ਗੜਸ਼ੰਕਰ ਚੰਡੀਗੜ੍ਹ ਮੁੱਖ ਮਾਰਗ ਤੇ ਸਥਿਤ ਐਮ ਆਰ ਇੰਟਰਨੈਸ਼ਨਲ ਸਕੂਲ ਪਨਾਮ ਅੱਗੇ ਸਕੂਲੀ ਵਿਦਿਆਰਥੀਆਂ ਦੇ ਕੁਝ ਮਾਪਿਆਂ ਵੱਲੋਂ ਫੀਸਾਂ 'ਚ ਵਾਧੇ ਨੂੰ ਲੈ ਕੇ ਰੋਸ ਦਾ ਪ੍ਰਗਟਾਵਾ ਕੀਤਾ ਗਿਆ। ਇਸ ਮੌਕੇ ਦੀਪਕ ਕੁਮਾਰ, ਸ਼ੁਭਦੇਵੀ ਵਾਸੀ ਭਾਰਪੁਰਾ, ਸੁਰਿੰਦਰ ਸਿੰਘ ਪਿੰਡ ਦਿਆਲਾ, ਜਸਵਿੰਦਰ ਸਿੰਘ, ਸੋਹਣ ਸਿੰਘ ਦਿਆਲਾ ਤੋਂ ਇਲਾਵਾ ਹੋਰਨਾਂ ਮਾਪਿਆਂ ਨੇ ਦੱਸਿਆ ਕਿ ਉਹਨਾਂ ਦੇ ਬੱਚੇ ਇਸੇ ਸਕੂਲ ਵਿੱਚ ਵੱਖ-ਵੱਖ ਕਲਾਸਾਂ ਵਿੱਚ ਪੜ੍ਹਦੇ ਨੇ ਅਤੇ ਸਕੂਲ ਪ੍ਰਬੰਧਕਾਂ ਵੱਲੋਂ ਨਰਸਰੀ, ਯੂਕੇਜੀ ਕਲਾਸਾਂ ਤੋਂ ਲੈ ਕੇ ਹਰ ਮਹੀਨੇ ਅੱਠ ਫੀਸਦ ਦੇ ਹਿਸਾਬ ਨਾਲ ਫੀਸ ਵਿੱਚ ਵਾਧਾ ਕੀਤਾ ਜਾ ਰਿਹਾ ਹੈ, ਜੋ ਕਿ ਮੱਧ ਵਰਗ ਨਾਲ ਸੰਬੰਧਿਤ ਪਰਿਵਾਰਾਂ ਲਈ ਬਹੁਤ ਜ਼ਿਆਦਾ ਔਖਾ ਹੈ, ਜਿਸ ਕਰਕੇ ਉਹਨਾਂ ਨੂੰ ਵਾਧੂ ਆਰਥਿਕ ਬੋਝ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਸੰਬੰਧੀ ਉਹਨਾਂ ਪਹਿਲਾਂ ਵੀ ਸਕੂਲ ਪ੍ਰਬੰਧਕਾਂ ਨਾਲ ਕਈ ਵਾਰ ਗੱਲਬਾਤ ਕੀਤੀ, ਪਰ ਬਿਨਾਂ ਕੋਈ ਹੱਲ ਕੀਤਿਆਂ ਟਾਲਮ-ਟੋਲ ਕਰਕੇ ਹੀ ਸਾਰ ਦਿੱਤਾ ਗਿਆ। ਇਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਸੀ ਕਿ ਬੱਸਾਂ ਦੇ ਕਿਰਾਏ ਵਿੱਚ ਵੀ ਹਰ ਸਾਲ ਬੇਹੱਦ ਵਾਧਾ ਕੀਤਾ ਜਾਂਦਾ ਹੈ, ਭਾਵੇਂ ਕਿ ਉਹਨਾਂ ਦੇ ਪਿੰਡ ਸਕੂਲ ਤੋਂ ਬਹੁਤ ਜ਼ਿਆਦਾ ਦੂਰ ਨਹੀਂ ਹਨ, ਪਰ ਫਿਰ ਵੀ ਉਹਨਾਂ ਤੋਂ ਵਾਧੂ ਕਿਰਾਇਆ ਵਸੂਲਿਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਬਾਬਤ ਉਹਨਾਂ ਵੱਲੋਂ ਸਕੂਲ ਪ੍ਰਿੰਸੀਪਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਭਰੋਸਾ ਦਿਵਾਇਆ ਕਿ ਇਸ ਮਸਲੇ ਦਾ ਜ਼ਰੂਰ ਹੱਲ ਕੀਤਾ ਜਾਵੇਗਾ।
ਜੀ ਸਰ, ਮੇਰਾ ਨਾਮ ਅ, ਦੀਪਕ ਕੁਮਾਰ, ਪਿੰਡ ਮੇਰਾ ਭਾਰਾਪੁਰ ਹੈ। ਅ, ਬੱਚੇ ਹੈ ਜੀ ਮੇਰੇ ਇੱਥੇ, ਦੋ ਬੇਟੀਆਂ ਮੇਰੀਆਂ ਪੜ੍ਹਦੀਆਂ ਹੋਈਆਂ। ਅ, ਫੀਸਾਂ ਦਾ ਰੌਲਾ ਸੀਗਾ ਜੀ, ਐਵਰੀ ਈਅਰ ਇਹ ਫੀਸਾਂ ਦੇ ਵਿੱਚ ਵਾਧਾ ਕਰਦੇ ਆ। ਉਹਨਾਂ ਨੂੰ ਲੈ ਕੇ ਅਸੀਂ ਆਏ ਸੀਗੇ ਬਈ ਵੀ ਤੁਸੀਂ ਜਿਹੜੀਆਂ ਫੀਸਾਂ ਆ ਬਈ ਇਹ ਘੱਟ ਤੋਂ ਘੱਟ ਵਧਾਓ, ਵੀ ਤੁਸੀਂ ਯਕਦਮ ਬਈ ਪੇਰੈਂਟਸ ਦੇ ਉੱਪਰ ਵੀ ਇੰਨਾ ਪ੍ਰੈਸ਼ਰ ਨਾ ਪਾਓ ਵੀ ਜਿਹੜੀਆਂ ਫੀਸਾਂ ਵੀ ਅਸੀਂ ਨਾ ਦੇ ਸਕੀਏ, ਹੈ ਨਾ। ਤਾਂ ਹੁਣ ਪ੍ਰਿੰਸੀਪਲ ਮੈਮ ਨਾਲ ਉੱਥੇ ਅੰਦਰ ਗੱਲ ਹੋਈ ਹੈ ਤਾਂ ਉਹ ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱ ਜਾਣੀ ਜਤਾਇਆ ਵੀ ਨੈਕਸਟ ਈਅਰ ਤੋਂ ਵੀ ਤੁਹਾਡੀਆਂ ਜਿਹੜੀਆਂ ਅੱਠ ਪਰਸੈਂਟ ਹੈ ਵੀ ਉਹ ਅਸੀਂ ਘਟਾ ਕੇ ਵੀ ਚਾਰ ਜਾਂ ਪੰਜ ਜਾਂ ਛੇ ਵਾਟਐਵਰ ਵੀ ਕਿੰਨਾ ਕਰਦੇ ਉਹ ਉਹ ਹੁਣ ਸਾਨੂੰ ਨੈਕਸਟ ਈਅਰ ਪਤਾ ਲੱਗੂਗਾ ਜੀ। ਫਿਲਹਾਲ ਦੀ ਘੜੀ ਸਾਨੂੰ ਉਹਨਾਂ ਨੇ ਇਹੀ ਜਾਣੀ ਸਿਰਫ ਇੱਕ ਵਰਬਲੀ ਜਾਂ ਮੂੰਹ ਨਾਲ ਜਾਂ ਉਹਨਾਂ ਨੇ ਸਾਨੂੰ ਕਹਿ ਦਿੱਤਾ ਆ ਬਈ ਵੀ ਤੁਹਾਡੀਆਂ ਨੈਕਸਟ ਈਅਰ ਫੀਸਾਂ ਘਟਣਗੀਆਂ। ਹੁਣ ਘਟਣਗੀਆਂ ਜਾਂ ਨਹੀਂ ਘਟਣਗੀਆਂ, ਉਹ ਆਉਣ ਵਾਲਾ ਸਮਾਂ ਦੱਸੂਗਾ ਜੀ।
ਭਾਜੀ, ਅਸੀਂ ਆਏ ਸੀ ਇੱਥੇ, ਫੀਸ ਵਧਾਈ ਹੈ ਇਹਨਾਂ ਨੇ ਬਹੁਤ ਜ਼ਿਆਦਾ। ਅਸੀਂ ਉਹਦੇ ਰਿਗਾਰਡਿੰਗ ਇਹਨਾਂ ਨੂੰ ਪੁੱਛਣ ਆਏ ਸੀ, ਰੀਜ਼ਨ ਕੀ ਹੈ, ਕਿਉਂ ਵਧਾਈ ਹੈ। ਹਾਂਜੀ, ਤੇ ਹੁਣ ਅਸੀਂ ਮੈਡਮ ਨਾਲ ਗੱਲ ਕੀਤੀ ਆ, ਉਹਨਾਂ ਨੇ ਇਹੀ ਗੱਲ ਕਹੀ ਆ ਕਿ ਅ, ਅਸੀਂ ਇਸ ਸਾਲ ਤਾਂ ਚਲੋ ਹੋ ਗਏ ਆ ਹੁਣ ਇਸ਼ੂ ਜਿਹੜੇ ਕਾਰਡ ਵਗੈਰਾ ਵੀ ਨੈਕਸਟ ਟਾਈਮ ਤੋਂ ਅਸੀਂ ਦੇਖਾਂਗੇ, ਵੀ ਦੇਖਾਂਗੇ ਵੀ ਨਹੀਂ ਵਧਾਵਾਂਗੇ ਜਾਂ ਵਧਾਓਗੇ ਜਾਂ ਨਹੀਂ, ਘੱਟ ਕਰੋਗੇ, ਵੱਧ ਕਰੋ, ਜੋ ਵੀ ਨੈਕਸਟ ਟਾਈਮ ਤੋਂ ਦੇਖਾਂਗੇ। ਹਜੇ ਜਸਟ ਉਹਨਾਂ ਨੇ ਕਿਹਾ ਹੀ ਹੈ ਜਿੱਦਾਂ, ਤੇ ਵੈਸੇ ਨਹੀਂ ਰਿਟਨ ਵਗੈਰਾ ਕੁਛ ਨਹੀਂ ਗਿਆ ਉੱਦਾਂ, ਵੈਸੇ ਕਿ ਇੱਦਾਂ ਕਿਹਾ ਆ, ਵਿਸ਼ਵਾਸ ਹੀ ਦਵਾਇਆ ਕਿ ਅਸੀਂ ਕਰ ਦਾਂਗੇ।
ਉਧਰ ਇਸ ਸੰਬੰਧੀ ਜਦੋਂ ਪੱਤਰਕਾਰਾਂ ਨੇ ਸਕੂਲ ਪ੍ਰਿੰਸੀਪਲ ਮਾਨਸੀ ਤਿਆਗੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਵਿਦਿਆਰਥੀਆਂ ਦੀਆਂ ਫੀਸਾਂ ਵਿੱਚ ਵਾਧਾ ਸਰਕਾਰੀ ਨਿਯਮਾਂ ਅਤੇ ਸਕੂ- ਮਾਨਯੋਗ ਹਾਈ ਕੋਰਟ ਵੱਲੋਂ ਜਾਰੀ ਕੀਤੀਆਂ ਗਈਆਂ ਹਦਾਇਤਾਂ ਅਨੁਸਾਰ ਹੀ ਕੀਤਾ ਜਾ ਰਿਹਾ ਹੈ ਤੇ ਕਿਸੇ ਤੋਂ ਵੀ ਵਾਧੂ ਫੀਸ ਨਹੀਂ ਵਸੂਲੀ ਜਾ ਰਹੀ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
सर, मैं पेरेंट्स से यही कहना चाहूँगी कि हमारा स्कूल जो है वो जितना हो सकता है अब कोशिश करता है कि हम जो भी हमारे सेंट्रल गवर्नमेंट के और जो हमारे स्टेट गवर्नमेंट के नॉर्म्स हैं, उनको फॉलो किया जाए और जो फीस है, within that only, as per the orders from the Honourable High Court of Punjab and Haryana. So उनकी ऑर्डर के अकॉर्डिंग एट परसेंट फीस जो है, ट्यूशन फीस, उसी वही इंक्रीज़ की गई है and we will try to be within that limit only. जैसा मैंने आपको अभी बताया कि ये पेरेंट्स का थोड़ा सा यहाँ पे थोड़ी सी समझने में प्रॉब्लम है उनकी। हर बच्चे को देखिए, आपको भी पता है कि फाइनल एग्ज़ाम से पहले डेट शीट दी जाती है। वो डेट शीट रिटन फॉर्म में होती है। उस डेट शीट में, जैसा कि मैंने आपको अभी ये डेट शीट दिखाई है, इसमें बिल्कुल क्लियरली हमने ये बात मेंशन की है कि for the year two thousand twenty five twenty six the fee will be hiked by eight percent. So इसमें तो मुझे नहीं लगता कि पेरेंट्स के पास कोई पॉइंट है ये कहने का कि हमने उनको नहीं बताया है। सर, उनको मेरी तरफ से यही आश्वासन दिया गया है कि जो भी गवर्नमेंट के नॉर्म्स हैं, उसके अकॉर्डिंगली ही डिसीजन लिया जाएगा, उसके अकॉर्डिंगली ही काम किया जाएगा। कुछ भी ऐसा काम नहीं किया जाएगा, ऐसा डिसीजन नहीं लिया जाएगा जो गवर्नमेंट रूल्स के अकॉर्डिंग नहीं होगा।